ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ, ਨਵੀਂ ਸਟੋਰੀ ਲੈ ਕੇ ਹਾਜ਼ਰ ਹੋਏ ਹਾਂ। ਜੇ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਨਾਲੇ ਜਦੋਂ ਤੁਸੀਂ ਸੁਣਦੇ ਹੋ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਨੂੰ ਔਨ ਕਰੋ, ਤਾਂ ਜੋ ਰੋਜ਼ਾਨਾ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਆਪਾਂ ਸ਼ੁਰੂਆਤ ਸ਼ੁਰੂ ਕਰਦੇ ਹਾਂ ਕਹਾਣੀ ਦੀ। ਇੱਕ ਫਕੀਰ ਲੰਘਿਆ ਜਾਂਦਾ ਹੈ, ਜਿੱਥੇ ਆਮ ਦੁਨੀਆ ਵੀ ਲੰਘ ਰਹੀ ਹੈ, ਅਨੇਕਾਂ ਲੋਕ ਲੰਘ ਰਹੇ ਨੇ, ਉੱਥੋਂ ਇੱਕ ਫਕੀਰ ਵੀ ਲੰਘਿਆ। ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿਣ ਵਾਲਾ, ਪਰਮਾਤਮਾ ਨੂੰ ਮੰਨਣ ਵਾਲਾ ਫਕੀਰ ਲੰਘਿਆ ਜਾਂਦਾ ਹੈ। ਤੇ ਜਦੋਂ ਉਹਨੇ ਵੇਖਿਆ, ਨਜ਼ਰ ਪਈ, ਇੱਕ ਨਾਲ ਵਗਦਾ ਪਾਣੀ ਹੈ, ਨਾਲਾ ਹੈ, ਉਹਦੇ ਉੱਪਰ ਇੱਕ ਬਿੱਛੂ ਡੁੱਬ ਰਿਹਾ ਹੈ। ਜਦੋਂ ਬਿੱਛੂ ਡੁੱਬਦਾ ਵੇਖਿਆ, ਉਹਦੇ ਮਨ ਦੇ ਵਿੱਚ ਤਰਸ ਆਇਆ, ਦਇਆ ਆਈ ਤੇ ਉਹ ਕੋਲ ਜਾ ਕੇ ਹੱਥ ਦੇ ਨਾਲ ਉਸ ਬਿੱਛੂ ਨੂੰ ਪਾਣੀ ਚੋਂ ਬਾਹਰ ਕੱਢਦਾ। ਜਦੋਂ ਉਹ ਬਾਹਰ ਕੱਢਣ ਲੱਗਦਾ ਹੈ ਤੇ ਬਿੱਛੂ ਉਹਦੇ ਡੰਗ ਮਾਰਦਾ ਹੈ, ਉਹ ਫੇਰ ਸੁੱਟ ਦਿੰਦਾ। ਫੇਰ ਉਹ ਕੱਢਣ ਲੱਗਦਾ ਹੈ, ਫੇਰ ਬਿੱਛੂ ਡੰਗ ਮਾਰਦਾ ਹੈ, ਉਹ ਫੇਰ ਸੁੱਟ ਦਿੰਦਾ ਹੈ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਹੋ ਗਿਆ। ਤੇ ਨਾਲ ਲੋਕ ਖੜ੍ਹੇ ਨੇ, ਉਹ ਵੇਖ ਕੇ ਹੱਸਣ ਲੱਗ ਗਏ। ਹੱਸਦੇ ਹੱਸਦੇ ਕਹਿੰਦੇ, "ਤੂੰ ਕਿਉਂ ਪਾਗਲ ਹੋਇਆ ਬਾਬਾ? ਇਹ ਬਿੱਛੂ ਡੰਗ ਮਾਰਦਾ ਤੇ ਰਹਿਣ ਦੇ।" ਉਹ ਫਕੀਰ ਕਹਿੰਦਾ ਵੀ ਬਿੱਛੂ ਡੁੱਬ ਜਾਏਗਾ, ਪਾਣੀ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਮੈਂ ਤਾਂ ਬਾਹਰ ਕੱਢਦਾ ਇਹਨੂੰ। ਉਹ ਕਹਿੰਦੇ, "ਇਹ ਡੰਗ ਮਾਰਦਾ ਤੇਰੇ, ਇਹ ਤਾਂ ਡੰਗ ਮਾਰਦਾ, ਫਿਰ ਤੂੰ ਕਿਉਂ ਬਾਹਰ ਕੱਢਦਾ ਹੈ?" ਤੇ ਅੱਗੋਂ ਫਿਰ ਫਕੀਰ ਨੇ ਬੜਾ ਵਧੀਆ ਜਵਾਬ ਦਿੱਤਾ। ਫਕੀਰ ਕਹਿਣ ਲੱਗਿਆ, "ਬਿੱਛੂ ਦਾ ਸੁਭਾਅ ਹੈ ਡੰਗ ਮਾਰਨਾ, ਉਹਦਾ ਸੁਭਾਅ ਹੈ ਡੰਗ ਮਾਰਨਾ, ਤੇ ਮੇਰਾ ਸੁਭਾਅ ਹੈ ਉਹਦੀ ਹੈਲਪ ਕਰਨਾ। ਜਦੋਂ ਬਿੱਛੂ ਆਪਣਾ ਸੁਭਾਅ ਨਹੀਂ ਬਦਲ ਰਿਹਾ ਤੇ ਮੈਂ ਆਪਣਾ ਸੁਭਾਅ ਕਿਉਂ ਬਦਲਾਂ?" ਅਕਸਰ ਇੱਦਾਂ ਹੁੰਦਾ ਹੈ, ਦੁਨੀਆ ਦੇ ਵਿੱਚ ਵਿਚਰਦੇ ਹਾਂ, ਜਦੋਂ ਆਪਾਂ ਕਿਸੇ ਦਾ ਭਲਾ ਕਰੀਏ ਤੇ ਆਪਾਂ ਕਹਿੰਦੇ ਹਾਂ, ਅਸੀਂ ਵੀ ਹੁਣ ਬੁਰੇ ਬਣ ਜਾਣਾ। ਕਿਉਂ? ਕਿਉਂਕਿ ਜਦੋਂ ਉਹ ਬੁਰਾ ਹੈ, ਅਸੀਂ ਵੀ ਮਾੜਾ ਕਰਨ ਲੱਗ ਜਾਣਾ। ਕਿਉਂ? ਕਿਉਂਕਿ ਜਦੋਂ ਉਹ ਮਾੜਾ ਕਰ ਰਿਹਾ। ਸੋ ਨਹੀਂ ਭਾਈ, ਜੇ ਅਗਲਾ ਆਪਣਾ ਸੁਭਾਅ ਨਹੀਂ ਬਦਲ ਰਿਹਾ, ਤੁਸੀਂ ਆਪਣਾ ਸੁਭਾਅ ਕਿਉਂ ਬਦਲਦੇ ਹੋ? ਚੰਗੇ ਹੋ ਤੇ ਚੰਗੇ ਬਣ ਕੇ ਰਹੋ। ਹੋ ਸਕਦਾ ਹੈ ਤੁਹਾਨੂੰ ਚੰਗਿਆਂ ਵੇਖ ਕੇ ਦੂਜੇ ਦਾ ਕਿਸੇ ਦਾ ਜੀਵਨ ਬਦਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।